ਹਾਂਜੀ ਦੋਸਤੋ, Kamal Kaur ਦੇ ਕਤਲ ਤੋਂ ਬਾਅਦ ਪੰਜਾਬ ਦੇ ਵਿੱਚ ਇਸ ਕੇਸ ਨੂੰ ਲੈ ਕੇ ਕਾਫੀ ਵੱਡੀ ਚਰਚਾ ਛਿੜੀ ਹੋਈ ਹੈ ਅਤੇ ਹਰ ਪਾਸੇ ਇਸੇ ਕੇਸ ਦੀਆਂ ਗੱਲਾਂ ਹੋ ਰਹੀਆਂ ਹਨ। ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਹਰਜੀਤ ਸਿੰਘ ਰਸੂਲਪੁਰ ਵਾਲੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਭਾਈ Amritpal Singh mehron ਨੂੰ ਕਾਫੀ ਕੁਝ ਬੋਲਿਆ ਹੈ ਅਤੇ ਨਾਲ ਹੀ ਕਿਹਾ ਹੈ ਕਿ ਜੇਕਰ ਭਾਈ Amritpal Singh mehron ਕਿਸੇ ਨੂੰ ਧਮਕੀ ਦਿੰਦਾ ਹੈ ਤਾਂ ਮੈਨੂੰ ਦੱਸੋ। ਇਸ ਦੀ ਪੂਰੀ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਇਹ ਜਿਹੜੇ ਬਾਣੇ ਦੇ ਅੰਦਰ ਇਹ ਗੈਂਗਸਟਰ ਨੇ, ਨਾ ਕਿ ਇਹ ਗੁਰੂ ਦੇ ਸਿੱਖ ਨੇ। ਬਲੈਕਮੇਲਰ ਹੈ ਤੂੰ। ਤੂੰ ਹਮੇਸ਼ਾ ਲੋਕਾਂ ਨੂੰ ਡਰਾ ਧਮਕਾ ਕੇ ਆਪਣੀ ਜੀਵਨ ਲੀਲਾ ਬਤੀਤ ਕਰ ਰਿਹਾ। Kamal Kaur ਭਾਬੀ ਜੀ ਦਾ ਨਾਮ ਉਹ ਬੱਚੀ ਦਾ ਜਿਹਦਾ ਅੱਜ ਮਰਡਰ ਹੋਇਆ। ਮੈਨੂੰ ਬੜਾ ਦੁੱਖ ਲੱਗਿਆ ਕਿ ਪੰਜਾਬ ਦੀ ਇੱਕ ਕਿਸੇ ਵੀ ਉਹਦਾ ਆਪ ਦਾ ਜੀਵਨ ਸੀ, ਉਹਦਾ ਆਪ ਦਾ ਕਿਰਦਾਰ ਸੀ। ਸਾਨੂੰ ਕਿਸੇ ਦੇ ਕਿਰਦਾਰ ਤੋਂ, ਜੀਵਨ ਤੋਂ ਕੁਛ ਨਹੀਂ ਲੈਣਾ। ਗੱਲਾਂ ਪਸੰਦ ਨੇ ਤੈਨੂੰ, ਪੁੱਛਿਆ ਜਾਵੇ ਛਿੱਤਰ ਮਾਰ ਕੇ ਕਿ ਇਸ ਬੱਚੀ ਦਾ ਕਤਲ ਕਿਹਨੇ ਕੀਤਾ। ਅਗਰ amritpal mehron ਕਿਸੇ ਨੂੰ ਡਰਾਉਂਦਾ ਜਾਂ ਧਮਕਾਉਂਦਾ, ਉਹਨੂੰ ਕੋਈ ਅਧਿਕਾਰ ਨਹੀਂ ਉਹ ਦਾਸ ਨਾਲ ਕੰਟੈਕਟ ਕਰੇ। ਅਗਰ ਇਹਦੀ ਕਿਸੇ ਨੂੰ ਧਮਕੀ ਆਉਂਦੀ ਆ ਜਾਂ ਕਾਲ ਆਉਂਦੀ ਆ, ਦਾਸ ਤੁਹਾਡੇ ਨਾਲ ਖੜਾ।
ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਸ ਮਾਮਲੇ ਦੇ ਬਾਰੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਦੱਸਣਾ ਅਤੇ ਜੀ ਹੋਰ latest ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ latest news ਦੇ ਨਾਲ।